ਆਹ ਦੇਖੋ ਜੀ, ਪਿੰਡ ਚਾਪੜੇ 'ਚ
ਬਲੌਗ ਵਧੀਆ ਹੈ।
ਦੋ ਜਹਾਜ਼ ਕੱਲ੍ਹ ਦੇ ਘੁੰਮ ਰਹੇ ਸੀ, ਅਸੀਂ ਗੱਲ ਕਰ ਹੀ ਰਹੇ ਸੀ।
ਇਹ ਤੋਂ ਤੰਤ ਦਾ ਡੇਗੇ।
ਲਾਈਵ ਚਲਾਵਾਂ ਲਾਈਵ ਹੈਂ?
ਇਹ ਦੇਖੋ ਜੀ, ਇਹ ਕੀ ਚੀਜ਼ ਕੀ ਹੈ ਇਹ, ਦੇਖੋ ਧਿਆਨ ਨਾਲ ਇਹਨੂੰ। ਇਹ ਆਪਣੇ ਪਿੰਡ ਚਾਪੜਾ, ਜ਼ਿਲ੍ਹਾ Ludhiana ਵਿਖੇ ਦੇਖੀ ਗਈ ਹੈ। ਸ਼ੇਅਰ ਕਰੋ ਵੱਧ ਤੋਂ ਵੱਧ, ਹੋ ਸਕਦਾ ਕੋਈ ਜਾਣਕਾਰੀ ਮਿਲ ਜਾਵੇ।
ਜਾਂ ਤਾਂ ਇਹ ਜਵਾਕ ਜਵੂਕ ਦੀ ਡਿੱਗੀ ਹੋਈ ਆ, ਇਹ ਲੱਗਦਾ ਤਾਂ ਕੋਈ ਇਹੋ ਜਿਹਾ ਖਬਰ ਹੁਣ ਕੀ ਕਾਰਨ ਇਹਦਾ। ਚੱਲ।
ਡੰਡਾ ਡੁੰਡਾ ਖਿੱਚੀ ਆ।
ਪਾਣੀ 'ਚ ਬੰਦ ਵੀ ਨਹੀਂ ਹੋਈ।
ਉਹ ਗੱਲ ਤਾਂ ਇਹੀ ਹੈ, ਪਾਣੀ 'ਚ ਬੰਦ ਵੀ ਨਹੀਂ ਹੋਈ ਹੈਗੀ। ਹੈਗਾ ਪਤਾ ਨਹੀਂ ਕੀ ਹੈ ਇਹ। ਖੇਤ ਵੀ ਗਿੱਲਾ, ਕੋਈ ਵੜਿਆ ਹੋਇਆ ਵੀ ਨਹੀਂ ਲੱਗਦਾ ਆਪਾਂ ਨੂੰ ਤਾਂ।
ਦੀਵਾਰ ਤੇ ਡਿੱਗੀ ਹੋ ਗਈ ਆ।
ਹੂੰ, ਜਾਂ ਤਾਂ ਊਂ ਕਿਸੇ ਨੇ ਭਗਾ ਭੂ ਕੇ ਮਾਰੀ ਆ।
ਭਗਾ ਕੇ ਨਾ ਮਰੀ ਬੁਝੇ ਤਾਂ ਸੀ ਉਹ। ਧਰਤੀ ਚ ਲਾਈਟਾਂ ਨਿਕਲਣ ਲੱਗ ਗਈਆਂ।
ਹੁਣ ਫਿਰ ਕਲਯੁੱਗ ਆ ਗਿਆ।
ਮਾਰਦਾ ਲਾਈਟ।
ਲਓ ਜੀ, ਕਲਯੁੱਗ ਦੀ ਸ਼ੁਰੂਆਤ ਹੋ ਚੁੱਕੀ ਹੈ।
ਕੀ ਹੈ ਹਨੇਰੇ ਚ?
ਕੁਛ ਵੀ ਨਹੀਂ ਕਾਰਨ। ਚਲੋ ਜੀ।